ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੋਹ ਦਾ ਮਹੀਨਾ ਜੀ, ਸਿੱਖ ਕੌਮ ਦੀਆਂ ਕੁਰਬਾਨੀਆਂ ਦਾ ਮਹੀਨਾ, ਜਿਹੜਾ ਸਾਰਾ ਸਾਲ ਆਪਣਾ ਇਹ ਜੰਗਾਂ ਯੁੱਧਾਂ ਦੇ ਵਿੱਚ ਹੀ ਲੰਘਦਾ ਸਿੱਖ ਕੌਮ ਦੇ। ਜਿਵੇਂ ਆਪਾਂ ਕਹੀਏ ਸੋਗਮਈ ਦਿਨ ਨੇ, ਖਾਸ ਕਰ 6 ਪੋਹ ਤੋਂ ਲੈ ਕੇ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਦਾ ਪਰਿਵਾਰ ਆ, ਉਹ ਸਾਰਾ ਵਿਛੜ ਜਾਂਦਾ। ਚਾਰੇ ਸਾਹਿਬਜ਼ਾਦਿਆਂ ਸ਼ਹੀਦੀਆਂ ਹੋ ਜਾਂਦੀਆਂ ਨੇ। ਸੋਗਮਈ ਦਿਨ ਨੇ ਇਹ ਕੌਮ ਦੇ ਆਪਣੀ ਦੇ। ਇਹਦੇ ਵਿੱਚ ਜਿਹੜਾ ਆਪਣਾ ਮਾਣ ਮੱਤਾ ਇਤਿਹਾਸ ਆ, ਬਹੁਤ ਕੁਝ ਜਾਣ ਦੀ ਆਪਾਂ ਨੂੰ ਇਹਦੇ ਵਿੱਚੋਂ ਸਿੱਖਣ ਨੂੰ ਮਿਲਦਾ ਕਿ ਦੇਸ਼ ਕੌਮ ਖਾਤਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਆਪਣਾ ਸਾਰਾ ਜਿਹੜਾ ਸਰਬੰਸ ਆ ਉਹ ਵਾਰਤਾ। ਗੁਰੂ ਗੋਬਿੰਦ ਸਿੰਘ ਜਿਹੜੀ ਉਮਰ ਸੀਗੀ, 42 ਸਾਲ ਦੀ ਉਮਰ ਤੱਕ ਮਹਾਰਾਜ ਨੇ 14 ਜੰਗਾਂ ਲੜੀਆਂ ਨੇ। ਸਭ ਤੋਂ ਜਿਹੜੀ ਆਖਰੀ ਜੰਗ ਸੀਗੀ, ਉਹ ਸੀਗੀ ਖਿਦਰਾਨੇ ਦੀ ਢਾਬ ਤੇ, ਜਿਹੜੀ ਮੁਕਤਸਰ ਦੀ ਧਰਤੀ ਹੈ, ਜਿੱਥੇ ਆਪਾਂ ਮਾਘੀ ਦਾ ਮੇਲਾ ਲੱਗਦਾ। ਗੁਰੂ ਗੋਬਿੰਦ ਸਿੰਘ ਜੀ ਨੇ ਜਿੰਨੀਆਂ ਵੀ ਜੰਗਾਂ ਲੜੀਆਂ ਨੇ, ਉਹ ਸਾਰੀਆਂ ਜੰਗਾਂ ਦੇਸ਼ ਕੌਮ ਦੇ ਲਈ ਜ਼ਬਰ ਜ਼ੁਲਮ ਖਿਲਾਫ ਹੀ ਸੀਗੀਆਂ। ਇਤਿਹਾਸ ਗਵਾਹ ਇਹ ਗੱਲ ਦਾ ਵੀ ਸਿਕੰਦਰ ਵਰਗੇ, ਪੋਰਸ ਵਰਗੇ, ਬਹੁਤ ਕੁਛ ਆ ਦੁਨੀਆ ਜਿੱਤਣ ਵਾਲੇ ਜਿਹੜੇ ਸੀਗੇ, ਉਹਨਾਂ ਨੇ ਵੀ ਕਦੇ ਨਾ ਕਦੇ ਹਾਰ ਦਾ ਮੂੰਹ ਦੇਖਿਆ। ਪਰ ਜਿਹੜੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਿੰਨਾ ਜੰਗਾਂ ਲੜੀਆਂ, ਸਾਰੀਆਂ ਜਿੱਤੀਆਂ ਨੇ। ਇਸ ਤੋਂ ਇਲਾਵਾ ਕਿਸੇ ਤੇ ਕਦੇ ਆਪ ਚੜ੍ਹ ਕੇ ਨਹੀਂ ਗਏ ਉਹ। ਜਿੰਨੇ ਵੀ ਉਹਨਾਂ ਨੇ ਜੰਗ ਯੁੱਧ ਕੋਈ ਚੜ੍ਹ ਕੇ ਆਇਆ ਤਾਂ ਫਿਰ ਉਹਨੂੰ ਸੁੱਕਾ ਨਹੀਂ ਜਾਣ ਦਿੱਤਾ। ਇਹ ਜਿਹੜੇ ਆਪਣੇ ਦਿਨ ਨੇ, ਬਹੁਤ ਸੋਗਮਈ ਦਿਨ ਨੇ ਆਪਣੀ ਕੌਮ ਦੇ ਲਈ ਵੀ। ਇਹਦੇ ਵਿੱਚ ਪਹਿਲਾਂ ਸਭ ਤੋਂ ਜਿਹੜਾ ਆਨੰਦਗੜ੍ਹ ਦਾ ਕਿਲ੍ਹਾ ਮਹਾਰਾਜ ਛੱਡਦੇ ਨੇ 20 ਦਸੰਬਰ ਦੇ, ਆਪਾਂ ਜਿਹੜਾ ਹੁਣ ਅੰਗਰੇਜ਼ੀ ਮਹੀਨੇ ਨੇ ਈਸਵੀ ਦੇ ਹਿਸਾਬ ਨਾਲ, ਉੱਥੋਂ ਜਦੋਂ ਛੱਡ ਕੇ ਫਿਰ ਅੱਗੇ ਆਉਂਦੇ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਫਿਰ ਸਰਸਾ ਨਦੀ ਤੇ ਪਰਿਵਾਰ ਵਿਛੋੜਾ ਹੁੰਦਾ।
ਆਪਾਂ ਨੂੰ ਪਤਾ ਲੱਗਦਾ ਪਰਿਵਾਰ ਤੋਂ ਸੁਣਦੇ ਹਾਂ ਆਪਾਂ, ਹੁਣ ਵੀ ਉੱਥੇ ਨਗਰ ਕੀਰਤਨ ਨਿਕਲਦਾ ਉੱਥੇ, ਉਹਦੇ ਵਿੱਚ ਦੀ ਜਾਣ ਦੀ ਉਵੇਂ ਸੰਗਤਾਂ ਉਹ ਫੀਲਿੰਗ ਲੈਂਦੀਆਂ ਨੇ। ਉਸ ਤੋਂ ਬਾਅਦ ਚਮਕੌਰ ਜਿਹੜਾ ਕਤਲਗੜ੍ਹ ਸਾਹਿਬ ਗੁਰਦੁਆਰਾ ਸਾਹਿਬ, ਚਮਕੌਰ ਸਾਹਿਬ ਦੀ ਧਰਤੀ ਦੀ ਇਤਿਹਾਸਕ ਗੁਰਦੁਆਰਾ ਆਪਣਾ, ਉੱਥੇ ਯੁੱਧ ਹੁੰਦਾ, ਮੁਗਲਾਂ ਨਾਲ ਯੁੱਧ ਹੁੰਦਾ ਜਦੋਂ, ਉੱਥੇ ਜਿਹੜੇ ਵੱਡੇ ਸਾਹਿਬਜ਼ਾਦੇ ਨੇ ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਜੀ, ਉਹ ਸ਼ਹੀਦ ਹੁੰਦੇ ਨੇ। ਪਰ ਫਿਰ ਵੀ ਮਹਾਰਾਜ ਨੇ ਜਾਣ ਦੀ ਆਪਾਂ ਕਹਦੇ ਵੀ ਹੰਝੂ ਨਹੀਂ ਡੋਲਿਆ, ਦੇਖ ਲਓ ਐਡਾ ਉਹਨਾਂ ਦਾ ਜਿਗਰਾ ਸੀਗਾ। ਉਹ ਸ਼ਹੀਦ ਹੁੰਦੇ ਨੇ। ਉਸ ਤੇ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਫਿਰ ਸਿੰਘ ਨਾਲ ਦੇ ਬੇਨਤੀ ਕਰਦੇ ਆ, ਕਹਿੰਦੇ ਵੀ ਮਹਾਰਾਜ ਤੁਸੀਂ ਇਹ ਕਿਲ੍ਹਾ ਛੱਡ ਦਿਓ ਵੀ ਤੁਹਾਡੀ ਹਜੇ ਜ਼ਰੂਰਤ ਆ। ਫਿਰ ਸੰਗਤ ਸਿੰਘ ਹੋਇਆ, ਇੱਕ ਸਿੰਘ ਹੋਏ ਨੇ, ਸੰਗਤ ਸਿੰਘ ਨੂੰ ਹੀ ਜਿਹੜਾ ਮਹਾਂਦਰਾ ਸੀਗਾ ਗੁਰੂ ਗੋਬਿੰਦ ਸਿੰਘ ਜੀ ਵਰਗਾ ਸੀਗਾ ਬਿਲਕੁਲ। ਮਹਾਰਾਜ ਉਹਨੂੰ ਆਪਦੀ ਕਲਗੀ ਦੇ ਜਾਂਦੇ ਆ, ਕਲਗੀ ਸਜਾ ਕੇ ਨਾ ਉਹਦੇ ਵੀ ਇਹ ਭੁਲੇਖਾ ਪਾ ਦਿਓ ਵੀ ਦੂਜਿਆਂ ਨੂੰ ਵੀ ਗੁਰੂ ਗੋਬਿੰਦ ਸਿੰਘ ਜੀ ਇੱਥੇ ਹੀ ਨੇ। ਆਪ ਉੱਥੋਂ ਨਿਕਲੇ ਆਉਂਦੇ ਆ। ਵੱਡੇ ਸਾਹਿਬਜ਼ਾਦੇ ਉੱਥੇ ਸ਼ਹੀਦ ਹੋ ਜਾਂਦੇ ਆ ਜੀ। ਉਸ ਤੋਂ ਬਾਅਦ ਮਹਾਰਾਜ ਮਾਛੀਵਾੜੇ ਜੰਗਲਾਂ 'ਚ ਆਉਂਦੇ ਆ। ਆ ਕੇ ਉੱਥੇ ਕੋਈ ਪਰਵਾਹ ਨਹੀਂ, ਕਿਉਂਕਿ ਬੇਪਰਵਾਹੀ ਸੀਗੇ ਉਹ, ਮਤਲਬ ਮਹਾਰਾਜ ਦੀ ਕਿਰਪਾ, ਅਕਾਲ ਪੁਰਖ ਹੀ ਸੀ ਆਪ ਉਹ ਤਾਂ ਇੱਕ ਤਰ੍ਹਾਂ ਦੇ ਨਾਲ। ਉੱਥੇ ਆਪਣਾ ਆਸਣ ਲਾਉਂਦੇ ਨੇ ਮਾਛੀਵਾੜੇ ਦੇ ਜੰਗਲਾਂ ਵਿੱਚ, ਟਿੰਡ ਦਾ ਸਰ੍ਹਾਣਾ ਲਾ ਕੇ, ਆਪਾਂ ਸੁਣਦੇ ਹਾਂ ਨਾ, ਇਤਿਹਾਸ ਦੇ ਵਿੱਚ ਆਉਂਦਾ ਆਪਣੇ। ਫਿਰ ਉੱਥੇ ਆਸਾ ਦੀ ਵਾਰ ਦਾ ਕੀਰਤਨ ਵੀ ਹੁੰਦਾ, ਜਿਵੇਂ ਆਪਾਂ ਪਿੱਛੇ ਉੱਥੇ ਸਰਸਾ ਨਦੀ ਤੇ, ਜਿੱਥੇ ਕਿ ਆਪਣਾ ਬਹੁਤ ਇਤਿਹਾਸ ਆ ਜਿਹੜਾ, ਬਹੁਤ ਖਜ਼ਾਨਾ ਰੁੜ੍ਹ ਗਿਆ ਉੱਥੇ, ਜਿਹੜਾ ਪਿੱਛੇ ਮੈਂ ਤੁਹਾਨੂੰ ਸਰਸਾ ਨਦੀ ਦੱਸ ਕੇ ਹਟਿਆ। ਬਹੁਤ ਉੱਥੇ ਆਪਣਾ ਜਿਵੇਂ ਆਪਾਂ ਕਹਿ ਦਈਏ ਵੀ ਲਿਖਤਾਂ ਗੁਰੂ ਗ੍ਰੰਥ ਸਾਹਿਬ, ਬੀੜਾਂ ਵੀ ਆਪਣੀਆਂ ਸਰਸਾ ਨਦੀ ਜਿਹੜੀ ਰੋੜ੍ਹ ਕੇ ਲੈ ਗਈ, ਕਿਉਂਕਿ ਬਹੁਤ ਚੜ੍ਹਿਆ ਹੋਇਆ ਸੀ ਉਦੋਂ ਦਰਿਆ ਕਹਿੰਦੇ ਸਰਸਾ ਦਾ, ਬਹੁਤ ਨੁਕਸਾਨ ਹੋਇਆ ਉਹ ਚੀਜ਼ਾਂ ਦਾ। ਉਸ ਤੋਂ ਬਾਅਦ ਇੱਥੇ ਆ ਕੇ ਫਿਰ ਉਹ ਮਹਾਰਾਜ ਨੇ ਉਚਾਰਨ ਕੀਤਾ ਸੀਗਾ ਕਿ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕਿ ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਆਪਾਂ ਸੁਣਦੇ ਹਾਂ ਨਾ, ਤੁਧ ਬਿਨ ਰੋਗ ਰਜਾਈਆਂ ਦੇ ਓਢਣਾ, ਨਾਗ ਨਿਵਾਸਾਂ ਦੇ ਰਹਿਣਾ, ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ। ਸੋ ਇਸ ਤਰ੍ਹਾਂ ਮਹਾਰਾਜ ਨੇ ਫੇਰ ਵੀ ਕੋਈ ਗਿਲਾ ਨਹੀਂ ਕਰਿਆ। ਸੋ ਜਿਹੜੇ ਬੰਦਿਆਂ ਨੇ ਉਦੋਂ ਸੇਵਾ ਕਰ ਲਈ, ਉਹ ਖੱਟ ਕੇ ਚਲੇ ਗਏ, ਕੁਛ ਜਹਾਨ ਤੇ ਨਾਂ ਬਣ ਗਿਆ। ਕਈ ਬੰਦੇ ਲਾਹਨਤਾਂ ਪਵਾ ਗਏ, ਉਹਨਾਂ ਦੀ ਲਾਹਨਤਾਂ ਹੀ ਪੈਂਦੀਆਂ ਰਹਿਣੀਆਂ ਨੇ। ਜਿਵੇਂ ਮਹਾਰਾਜ ਦੇ ਹੁਣ ਜਦੋਂ ਚਮਕੌਰ ਦੀ ਗੜ੍ਹੀ ਦੇ ਵਿੱਚ ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤਾਂ ਇਤਿਹਾਸ 'ਚ ਜ਼ਿਕਰ ਆਉਂਦਾ ਮਾਤਾ ਹਰਸ਼ਰਨ ਕੌਰ, ਉਹਨੇ ਮਤਲਬ ਜਦੋਂ ਉਹਨੂੰ ਪਤਾ ਲੱਗਿਆ ਵੀ ਐਂ ਕਰਕੇ ਮਹਾਰਾਜ ਦੇ ਵੀ ਨਿਕਲ ਗਏ ਉੱਥੋਂ, ਚਲੇ ਗਏ, ਵੀ ਸਿੰਘ ਸ਼ਹੀਦ ਹੋ ਗਏ, ਵੱਡੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਤਾਂ ਉਹ ਮਾਈ ਨੇ ਉੱਥੇ ਜਾ ਕੇ ਲਾਸ਼ਾਂ ਪਛਾਣ ਪਛਾਣ ਕੇ ਸਾਰੇ ਜਿਹੜੇ ਸਿੰਘ ਸ਼ਹੀਦ ਸੀਗੇ, ਮਹਾਰਾਜ ਦੇ ਸਾਹਿਬਜ਼ਾਦੇ ਸੀਗੇ, ਉਹਨਾਂ ਦਾ ਸੰਸਕਾਰ ਕਰਿਆ ਸੀ ਉਹਨੇ ਆਪ ਜਾਣ ਦੀ। ਉੱਥੇ ਨਾਲੇ ਗੜ੍ਹੀ ਨੂੰ ਘੇਰਾ ਪਿਆ ਹੋਇਆ ਸੀਗਾ।
ਇਸ ਤੋਂ ਇਲਾਵਾ ਫਿਰ ਜਦੋਂ ਕਿਤੇ ਚਾਨਣ ਹੋਇਆ, ਜਦੋਂ ਚਿਖਾ ਹੁਣ ਇਕੱਠੀਆਂ ਅੱਗ ਲੱਗੀ, ਉਹਦੇ ਨਾਲ ਜੋ ਚਾਨਣ ਮੁਗਲ ਫੌਜਾਂ ਨੂੰ ਮਤਲਬ ਪਤਾ ਲੱਗ ਗਿਆ ਵੀ ਆਹ ਚੀਜ਼ ਵੀ ਉੱਥੇ ਕੋਈ ਹੈਗਾ, ਉਹ ਦੇਖਣ ਆ ਗਏ। ਜਦੋਂ ਦੇਖਣ ਆਏ ਉਹ, ਤੇ ਉਹਨਾਂ ਨੇ ਉਹਨੂੰ, ਉਹ ਬੈਠੀ ਪਾਠ ਕਰਦੀ ਕੀਰਤਨ ਸੋਹਲੇ ਦਾ। ਜਿਵੇਂ ਆਪਣੇ ਨਾ ਸਿੱਖ ਮਰਿਆਦਾ 'ਚ ਜਦੋਂ ਆਪਾਂ, ਤੁਸੀਂ ਗਏ ਹੋਵੋਗੇ ਕਦੇ, ਆਪਾਂ ਸੇਵਾ 'ਚ ਵੀ ਜਾਂਦੇ ਹਾਂ, ਕਦੇ ਮੌਤ ਤੇ ਕੀਰਤਨ ਸੋਹਲੇ ਦਾ ਪਾਠ ਕਰਿਆ ਜਾਂਦਾ। ਕੀਰਤਨ ਸੋਹਲੇ ਦਾ ਪਾਠ ਉਹ ਕਰ ਰਹੀ ਸੀ ਮਾਈ ਬੈਠੀ, ਕਿਉਂ ਜ਼ਖਮੀ ਹਾਲਤ 'ਚ ਉਹਨੇ ਪਹਿਲਾਂ ਯੁੱਧ ਕਰਿਆ ਉਹਨਾਂ ਦੇ ਨਾਲ, ਫਿਰ ਉਹ ਜ਼ਖਮੀ ਹਾਲਤ ਦੇ ਵਿੱਚ ਹੀ ਉਹਨਾਂ ਨੇ ਜਿਉਂਦੀ ਨੂੰ ਉਹ ਚਿਖਾ ਸੁੱਟਤਾ ਸੀ, ਉਹ ਵੀ ਕੁਰਬਾਨੀ ਹੋਈ ਉਹਦੀ। ਫਿਰ ਇੱਕ ਜਿਹੜੇ ਮਤਲਬ ਸਿੰਘ ਬਚ ਗਏ ਸੀਗੇ ਸੰਸਕਾਰ ਕਰਨ ਤੋਂ, ਉਹਨਾਂ ਨੂੰ ਫਿਰ ਅਗਲੇ ਦਿਨ ਭਾਈ ਤਰਲੋਕਾ ਤੇ ਭਾਈ ਰਾਮਾ, ਉਹਨਾਂ ਨੇ ਜਦੋਂ ਉਹਨਾਂ ਨੂੰ ਪਤਾ ਲੱਗਾ, ਕੋਈ ਸੀਗੇ, ਮਤਲਬ ਆਪਾਂ ਕਹਿ ਦਈਏ ਫੂਲਕੀਆ ਬੰਸ ਹੋਈ ਆ ਉਹਨਾਂ ਚੋਂ, ਉਹ ਕੋਈ ਆਪਦਾ ਕੋਈ ਕੰਮਕਾਰ, ਕੋਈ ਵਪਾਰ ਦੇ ਨਾਲ ਕੰਮਕਾਰ ਗਏ ਸੀ, ਉਹਨੂੰ ਪਤਾ ਲੱਗਿਆ, ਉਹਨਾਂ ਨੇ ਕਰਿਆ ਇੱਕ ਭੇਸ ਜਿਹਾ ਬਣਾ ਲਿਆ, ਵਾਲ ਖੋਲ੍ਹ ਕੇ, ਕਮਲੇ ਆ ਅਸੀਂ ਤਾਂ। ਉਹਨਾਂ ਨੇ ਪਤਾ ਕਰ ਕੁਰ ਕੇ ਉਹ ਜਿੰਨੀਆਂ ਲਾਸ਼ਾਂ ਬਚੀਆਂ, ਫਿਰ ਉਹਨਾਂ ਨੇ ਸੰਸਕਾਰ ਕਰਿਆ ਉਹਨਾਂ ਲਾਸ਼ਾਂ ਦਾ। ਇਸ ਤਰ੍ਹਾਂ ਜਾਣੀ ਦੀ ਇਹ ਕੁਰਬਾਨੀ ਵਾਲੇ ਬੰਦੇ ਹੋ ਗਏ। ਜਦੋਂ ਫਿਰ ਉਸ ਤੋਂ ਬਾਅਦ ਜਿਵੇਂ ਸੀਗੇ ਛੋਟੇ ਸਾਹਿਬਜ਼ਾਦੇ, ਉਹਨਾਂ ਦਾ ਆਪਾਂ ਨੂੰ ਇਤਿਹਾਸ ਸਾਰਾ ਆਪਾਂ ਪੜ੍ਹਦੇ ਹੀ ਰਹਿੰਦੇ ਹਾਂ, ਸਾਰਾ ਇਤਿਹਾਸ ਤੁਸੀਂ ਪੜ੍ਹਿਆ ਹੀ ਹੋਣਾ, ਸੁਣਿਆ ਹੋਣਾ। ਉਹ ਗੁਰੂ ਘਰ ਦਾ ਰਸੋਈਆ ਸੀਗਾ ਗੰਗੂ ਬ੍ਰਾਹਮਣ। ਗੰਗੂ ਬ੍ਰਾਹਮਣ ਨੇ ਆਪਦੇ ਪਿੰਡ ਲੈ ਗਿਆ ਸੀਗਾ ਸਹੇੜੀ ਮਾਤਾ ਜੀ ਨੂੰ, ਛੋਟੇ ਸਾਹਿਬਜ਼ਾਦੇ ਨੂੰ, ਵੀ ਚਲੋ ਮੇਰੇ ਨਾਲ ਚਲੋ ਜੀ, ਮੈਂ ਤੁਹਾਡੀ ਸੇਵਾ ਵੀ ਤੁਹਾਡੇ, ਉਹ ਯਕੀਨ ਕਰ ਗਏ ਵੀ ਚਲੋ ਆਪਣਾ ਹੀ ਬੰਦਾ ਹੈ ਨਾ। ਜਾ ਕੇ ਫਿਰ ਉਹਨਾਂ ਨੇ ਉੱਥੇ ਰਾਤ ਕੱਟੀ ਤੇ ਉਹ ਲਾਲਚ ਕਰ ਗਿਆ ਮਾਤਾ ਕੋਲੇ, ਮਾਤਾ ਗੁਜਰੀ ਜੀ ਕੋਲੇ ਥੈਲੀ ਸੀਗੀ ਆਪਣੇ ਮੋਹਰਾਂ ਦੀ। ਉਹ ਚੋਰੀ ਕਰਦਾ ਕਿਤੇ ਰਾਤ ਨੂੰ ਮਾਤਾ ਨੇ ਦੇਖ ਲਿਆ, ਕਿਤੇ ਕਹਿਤਾ ਵੀ ਗੰਗੂ ਤੂੰ ਮੰਗ ਕੇ ਲੈ ਲੈਂਦਾ, ਕਿੱਡੀ ਕੁ ਗੱਲ ਸੀ ਇਹ ਵੀ, ਇਹ ਕੋਈ ਖਾਸ ਗੱਲ ਨਹੀਂ ਸੀ। ਉਹ ਗੱਲ ਦਾ ਜਿਵੇਂ ਕਿ ਜੇ ਗੁੱਸਾ ਕਰ ਗਿਆ ਜਾਂ ਕਿਵੇਂ ਵੀ ਉਹਦੇ ਮਨ 'ਚ ਪਾਪ ਆ ਗਿਆ, ਉਹਨੇ ਜਾ ਕੇ ਮਤਲਬ ਉਦੋਂ ਦੱਸਤਾ ਜਾ ਕੇ ਫੌਜਾਂ ਨੂੰ, ਮੁਗਲ ਫੌਜਾਂ ਨੂੰ ਜਾ ਕੇ ਉੱਥੇ ਜਿਹੜਾ ਸੀਗਾ ਵਜ਼ੀਰ ਖਾਨ ਨੂੰ ਵੀ ਮੇਰੇ ਘਰੋਂ ਉਹਨੂੰ ਗ੍ਰਿਫਤਾਰ ਕਰ ਲਓ। ਉਹਨੇ ਵੀ ਦੇਖੋ ਪਾਪ ਖੱਟ ਲਿਆ, ਲਾਹਨਤਾਂ ਪੈ ਗਈਆਂ ਉਹ ਬੰਦੇ ਨੂੰ, ਹੈ ਨਾ ਜੀ। ਸੋ ਜਿਨ੍ਹਾਂ ਨੇ ਪੁੰਨ ਕਰਿਆ ਉਹ ਪੁੰਨ ਖੱਟ ਗਏ, ਜਿਨ੍ਹਾਂ ਨੇ ਪਾਪ ਕਰਿਆ ਉਹ ਪਾਪ ਖੱਟ ਗਏ। ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਬਾਬਾ ਫਤਿਹ ਸਿੰਘ ਤੇ ਜ਼ੋਰਾਵਰ ਸਿੰਘ, ਇਹ ਹੁਣ ਆਪਾਂ ਨੂੰ ਪਤਾ ਹੀ ਹੈ ਵੀ ਉਹਨਾਂ ਨੂੰ ਪਹਿਲਾਂ ਤਾਂ ਕਚਹਿਰੀ ਲੱਗਦੀ ਸੀ ਸੂਬੇ ਦੀ ਨਵਾਬ ਵਜ਼ੀਰ ਖਾਨ ਦੀ, ਉਹਦੇ ਵਿੱਚ ਉਹਨਾਂ ਨੂੰ ਲੱਖਾਂ ਤਾਂ ਪਹਿਲਾਂ ਦਿੱਤੇ ਗਏ ਵੀ ਡਰਾਵੇ ਦਿੱਤੇ ਗਏ। ਫਿਰ ਉਹਨਾਂ ਨੂੰ ਕਿਹਾ ਵੀ ਤੁਹਾਨੂੰ ਅਸੀਂ ਬੇਗਮਾਂ ਦੇ ਡੋਲੇ ਦੇ ਦਿੰਦੇ ਹਾਂ, ਵੀ ਤੁਸੀਂ ਕੁਛ ਵੀ ਮੰਗੋ, ਰਾਜ ਭਾਗ ਮੰਗੋ, ਕੁਛ ਮੰਗੋ, ਤੁਸੀਂ ਧਰਮ ਛੱਡ ਦਿਓ ਆਪਦਾ। ਪਰ ਉਹ ਮੰਨੇ ਨਹੀਂ। ਫਿਰ ਮੌਤ ਦੇ ਡਰਾਵੇ ਦਿੱਤੇ, ਤਸੀਹੇ ਦੇ ਕੇ ਮਾਰੇ ਜਾਓਗੇ, ਮੰਨੇ ਨਹੀਂ ਉਹ। ਉਹ ਆਪਦੇ ਧਰਮ ਤੇ ਕਾਇਮ ਰਹੇ। ਅੰਤ ਨੂੰ ਉਹਨਾਂ ਨੂੰ ਫਿਰ ਜਿਹੜਾ ਸੀਗਾ ਕਿ ਨੀਹਾਂ 'ਚ ਚਿਣਾ ਕੇ ਆਪਾਂ ਨੂੰ ਸਾਰਿਆਂ ਨੂੰ ਪਤਾ ਸ਼ਹੀਦ ਕੀਤਾ ਗਿਆ, ਜਦੋਂ ਕਿ ਉਹਨਾਂ ਨੂੰ ਉਮਰ ਬਹੁਤ ਛੋਟੀ ਸੀ, 7 ਸੀ 9 ਸਾਲ ਦੀ ਉਮਰ ਸੀ ਉਦੋਂ ਸਾਹਿਬਜ਼ਾਦਿਆਂ ਦੀ। ਉਹਨਾਂ ਦੀ ਜਿਹੜੀ ਸੇਵਾ ਮੋਤੀ ਰਾਮ ਮਹਿਰੇ ਨੇ ਕਰੀ ਸੀ, ਉਹਨਾਂ ਨੇ ਜਦੋਂ ਪਤਾ ਲੱਗਾ ਵੀ ਕੈਦ ਨੇ, ਉਹ ਮੋਤੀ ਰਾਮ ਮਹਿਰਾ ਜੀ ਨੇ ਜਾ ਕੇ ਉਹਨਾਂ ਨੂੰ ਦੁੱਧ ਪਿਲਾਉਣ ਦੀ ਸੇਵਾ ਲਈ ਸੀਗੀ। ਬਾਅਦ 'ਚ ਫਿਰ ਜਦੋਂ ਪਤਾ ਲੱਗ ਗਿਆ ਸੀ, ਪਤਾ ਲੱਗਣ ਦੇ ਨਾਲ ਫਿਰ ਉਹਦਾ ਸਾਰਾ ਪਰਿਵਾਰ ਸੀ ਜਿਹੜਾ ਉਹ ਕੋਹਲੂ 'ਚ ਪੀੜਦਾ ਸੀ। ਵੀ ਐਂ ਕਰਕੇ ਭੀੜੀਆਂ ਕੌਮ ਤੇ ਬਹੁਤ ਆਈਆਂ ਨੇ। ਜਦੋਂ ਸਾਹਿਬਜ਼ਾਦਿਆਂ ਨੂੰ, ਇਹ ਨਹੀਂ ਹੁੰਦਾ ਵੀ ਕੋਈ ਕੌਮ ਧੱਕਾ ਕਰਦੀ, ਉਹ ਅਸਲ 'ਚ ਉਹ ਧਰਮ, ਉਹ ਬੰਦਿਆਂ ਦਾ ਧਰਮ ਹੀ ਨਹੀਂ ਹੁੰਦਾ ਕੋਈ, ਜਿਹੜੇ ਬੰਦੇ ਇਹੋ ਜਿਹਾ ਕੁਛ ਕਰਦੇ ਆ। ਜਦੋਂ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਸੀ, ਛੋਟਿਆਂ ਨੂੰ ਜਦੋਂ ਨੇਹਾਂ ਚਿਣਾਏ ਸੀਗੇ, ਉਦੋਂ ਮਲੇਰਕੋਟਲੇ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ ਵੀ ਇਹ ਗਲਤ ਹੋ ਰਿਹਾ, ਵੀ ਤੇਰੀ ਦੁਸ਼ਮਣੀ ਗੁਰੂ ਗੋਬਿੰਦ ਸਿੰਘ ਜੀ ਨਾਲ ਆ। ਉਹਨੂੰ ਕਿਹਾ ਸੀ ਨਵਾਬ ਨੂੰ ਵੀ ਤੇਰੀ ਬੱਚਿਆਂ ਨਾਲ ਤਾਂ ਕੋਈ ਦੁਸ਼ਮਣੀ ਨਹੀਂ, ਤੂੰ ਉਹਦੇ ਨਾਲ ਲੜ ਜੇ ਲੜਨਾ। ਸੋ ਉਹ ਫਿਰ ਉਦੋਂ ਹਾਅ ਦਾ ਨਾਅਰਾ ਮਾਰਿਆ ਕਰਕੇ ਗੁਰਦੁਆਰਾ ਸਾਹਿਬ ਵੀ ਇੱਥੇ ਮਲੇਰਕੋਟਲੇ ਹੈਗਾ, ਗੁਰਦੁਆਰਾ ਹਾਅ ਦਾ ਨਾਅਰਾ ਸਾਹਿਬ। ਜਦੋਂ ਆਪਣੇ ਵੰਡ ਹੋਈ ਆ ਦੇਸ਼ ਦੀ, ਉਦੋਂ ਜਿਵੇਂ ਪਾਕਿਸਤਾਨ ਬਣਿਆ, ਭਾਰਤ ਬਣਿਆ, ਜਿਹੜਾ ਮਲੇਰਕੋਟਲੇ ਦੀ ਜੂਹ ਅੰਦਰ ਬਚਨ ਸੀ ਮਹਾਰਾਜ ਦੇ, ਰਹੂਗਾ, ਉਹਨੂੰ ਤੱਤੀ ਵਾ ਨਹੀਂ ਲੱਗੂ। ਮਲੇਰਕੋਟਲਾ ਘੁੱਗ ਵਸਦਾ ਹੀ ਰਿਹਾ, ਉਦੋਂ ਕੋਈ ਨੁਕਸਾਨ ਨਹੀਂ ਹੋਇਆ ਸੀ। ਸੋ ਇਹ ਐ ਨਹੀਂ ਹੁੰਦਾ ਵੀ ਕੌਮਾਂ ਕਰਦੀਆਂ ਨੇ, ਜਿਨ੍ਹਾਂ ਦਾ ਧਰਮ ਹੀ ਨਹੀਂ ਹੁੰਦਾ ਕੋਈ, ਉਹ ਅਧਰਮੀ ਬੰਦੇ ਆਪਾਂ ਕਹਿ ਸਕਦੇ ਹਾਂ। ਵੀ ਇਹ ਆਪਣਾ ਇਤਿਹਾਸ ਆ, ਇਹ ਆਪਾਂ ਕਹਿ ਦਈਏ ਵੀ ਸੂਰਮੇ ਹੋਏ ਨੇ, ਗੌਰਵਮਈ ਇਤਿਹਾਸ ਆਪਣਾ, ਸੋਗਮਈ ਦਿਨ ਨੇ। ਇਹ ਮਤਲਬ ਜਿਹੜਾ ਆਪਣੇ ਇਲਾਕੇ ਨਾਲ ਵੀ ਸੰਬੰਧ ਆ, ਜਿਹੜਾ ਇਤਿਹਾਸ ਦਾ, ਆਪਣੇ ਗੁਰਦੁਆਰਾ ਸਾਹਿਬ ਆ ਜਿਹੜਾ ਟਾਹਲੀਆਣਾ ਸਾਹਿਬ, ਇਤਿਹਾਸਕ ਸਥਾਨ ਆ ਦਸਵੀਂ ਪਾਤਸ਼ਾਹੀ ਦਾ। ਜਿਵੇਂ ਮਾਛੀਵਾੜੇ ਦੇ ਜੰਗਲਾਂ, ਜਿਵੇਂ ਆਪਾਂ ਹੋਰ ਜ਼ਿਕਰ ਕਰਦੇ ਹਾਂ ਵੀ ਜਿਨ੍ਹਾਂ ਨੇ ਪੁੰਨ ਖੱਟੇ, ਉਹਦੇ ਵਿੱਚੋਂ ਗਨੀ ਖਾਂ ਤੇ ਨਬੀ ਖਾਂ ਹੋਏ ਨੇ, ਜਿਨ੍ਹਾਂ ਨੇ ਗੁਰੂ ਗੋਬਿੰਦ ਸਿੰਘ ਜੀ ਨੂੰ ਉਹਨਾਂ ਦੇ ਬੇਨਤੀ ਤੇ ਮਹਾਰਾਜ ਉਹਨਾਂ ਦੇ ਘਰੇ ਗਏ ਸੀਗੇ। ਫਿਰ ਉਹਨਾਂ ਨੇ ਉੱਥੋਂ ਉੱਚ ਦਾ ਪੀਰ ਕਹਿ ਕੇ ਇਹਨਾਂ ਨੂੰ ਵੀ ਸਾਡੇ ਉੱਚ ਦੇ ਪੀਰ ਨੇ, ਮੰਜੇ ਤੇ ਬਿਠਾ ਕੇ ਉਹ ਚਾਰ ਜਾਣੇ ਨਾ ਮਹਾਰਾਜ ਨੂੰ ਉੱਥੋਂ ਕੱਢਿਆ ਸੀਗਾ ਇਹਨਾਂ ਨੇ। ਸੋ ਇਹ ਜਿਹੀਆਂ ਉਦਾਹਰਨਾਂ ਮਿਲਦੀਆਂ ਨੇ। ਗੁਰੂ ਗੋਬਿੰਦ ਸਿੰਘ ਜੀ ਜਦੋਂ ਗੁਰਦੁਆਰਾ ਟਾਹਲੀਆਣਾ ਸਾਹਿਬ ਪਹੁੰਚਦੇ ਨੇ, ਇੱਥੇ ਫਿਰ ਨੂਰਾ ਮਾਹੀ ਇਹਨਾਂ ਨੂੰ ਖਬਰ ਦਿੰਦਾ। ਜਦੋਂ ਪੁੱਛਦੇ ਆ ਵੀ ਮਾਤਾ ਗੁਜਰੀ ਕੋ ਛੋਟੇ ਸਾਹਿਬਜ਼ਾਦੇ, ਫਿਰ ਉਹ ਦੱਸਦੇ ਆ ਵੀ ਆਹ ਬੀਤ ਗਈ, ਆਹ ਕਹਾਣੀ ਹੋ ਗਈ ਮਹਾਰਾਜ, ਵੀ ਛੋਟੇ ਸਾਹਿਬਜ਼ਾਦਿਆਂ ਨੂੰ ਸਰਹੰਦ ਦੇ ਜਿਹੜੇ ਵਜ਼ੀਰ ਨੇ ਵੀ ਵਜ਼ੀਰ ਖਾਨ ਨੇ, ਨਵਾਬ ਜਿਹੜਾ ਵਜ਼ੀਰ ਖਾਨ ਆ ਵੀ ਉਹਨੇ ਕੰਧਾਂ ਚਿਣਵਾ ਕੇ ਸ਼ਹੀਦ ਕਰਤਾ। ਸੋ ਜਿਹੜਾ ਉਦੋਂ ਹੀ ਮਤਲਬ ਆਪਣਾ ਕਵੀਸ਼ਰਾਂ ਤੋਂ ਆਪਾਂ ਸੁਣਦੇ ਹੁੰਦੇ ਹਾਂ ਜਿਹੜੀ ਆਪਾਂ ਗੱਲ ਕਿ ਜਦ ਦਰਦ ਕਹਾਣੀ ਨਿੱਕਿਆਂ ਦੀ ਰੋ ਰੋ ਕੇ ਦੱਸੀ ਨੂਰੇ ਨੇ, ਮੱਥੇ ਪਾਇਆ ਵੱਟ ਨਹੀਂ ਉਸ ਮਾਂ ਗੁਜਰੀ ਦੇ ਸੂਰੇ ਨੇ। ਹੁਣ ਜ਼ਾਲਮ ਦੀ ਜੜ ਪੱਟੀ ਜਾਊ, ਉਹ ਹੱਸ ਕੇ ਵਚਨ ਉਚਾਰ ਗਿਆ, ਧੰਨ ਜਿਗਰਾ ਕਲਗੀਆਂ ਵਾਲੇ ਦਾ ਪੁੱਤ ਚਾਰ ਧਰਮ ਤੋਂ ਵਾਰ ਗਿਆ। ਇੱਥੇ ਫਿਰ ਮਹਾਰਾਜ ਨੇ ਤੀਰ ਦੇ ਨਾਲ ਜਿਹੜਾ ਕਾਈ ਦਾ ਬੂਟੇ ਕੋਲੇ ਬੈਠੇ ਸੀਗੇ, ਉਹਦੇ ਨਾਲ ਜੜ ਪੱਟੀ ਆ, ਜ਼ੁਲਮ ਦੀ ਜੜ ਪੱਟੀ ਸੀਗੀ। ਤੇ ਜਿਹੜਾ ਉੱਥੇ ਜਦੋਂ ਮਤਲਬ ਆਪਾਂ ਸ਼ਹੀਦੀ ਥੋੜ੍ਹਾ ਪਹਿਲਾਂ ਦੀ ਗੱਲ ਕਰੀਏ, ਜਦੋਂ ਸੂਬੇ ਦੀ ਕਚਹਿਰੀ ਲੱਗਦੀ ਸੀਗੀ, ਉੱਥੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕਰੀ ਰੱਖਿਆ। ਠੰਡਾ ਬੁਰਜ ਐ ਸੀਗਾ ਜਿਵੇਂ ਆਪਾਂ ਉੱਚੀ ਕੋਈ ਮਨਾਰ ਹੁੰਦੀ ਹੈ, ਮਨਾਰ ਦੇ ਉੱਪਰ ਮਤਲਬ ਉਹਦੇ ਆਲੇ ਦੁਆਲੇ ਪਾਣੀ ਛੱਡਿਆ ਹੁੰਦਾ ਸੀ। ਉਹ ਜਿਹੜੇ ਮਤਲਬ ਉਦੋਂ ਸਮੇਂ-ਸਮੇਂ ਦੇ ਨਵਾਬ ਹੁੰਦੇ ਸੀਗੇ, ਉਹਦੇ ਵਿੱਚ ਜਾ ਕੇ ਗਰਮੀਆਂ 'ਚ ਆਰਾਮ ਕਰਦੇ ਹੁੰਦੇ ਸੀ, ਕਿਉਂਕਿ ਜੋ ਗਰਮ ਹਵਾ ਨੂੰ ਠੰਡੀ ਕਰਕੇ ਗਰਮੀ ਨਹੀਂ ਲੱਗਣ ਦਿੰਦਾ ਸੀਗਾ। ਉਹ ਤਾਂ ਉਹਨਾਂ ਨੂੰ ਇੱਕ ਤਸੀਹਿਆਂ ਦੇ ਰੂਪ ਦੇ ਵਿੱਚ ਉੱਥੇ ਰੱਖਿਆ ਗਿਆ ਸੀ ਵੀ ਖਬਰ ਹੈ ਮੰਨ ਜਾਣ, ਇਸ ਤਰ੍ਹਾਂ ਸੀਗਾ ਉਹ ਗੱਲ। ਜਦੋਂ ਫਿਰ ਇਹ ਜਿਹੜਾ ਹੋਰ ਇਤਿਹਾਸ ਦੇ ਵਿੱਚ ਜ਼ਿਕਰ ਆਉਂਦਾ, ਹਰੇਕ ਬੰਦੇ ਨੇ ਆਪਦੀ ਆਪਦੀ ਸੇਵਾ ਲਈ ਆ। ਸੇਵਾ ਦੇ ਵਿੱਚ ਇਹ ਵੀ ਆਉਂਦਾ ਵੀ ਜਦੋਂ ਛੋਟੇ ਸਾਹਿਬਜ਼ਾਦੇ ਸ਼ਹੀਦ ਹੋ ਗਏ, ਵੀ ਉਹਨਾਂ ਨੇ ਸੰਸਕਾਰ ਦੇ ਲਈ ਕੋਈ ਜਗ੍ਹਾ ਨਹੀਂ ਦਿੰਦਾ ਸੀਗਾ, ਤਾਂ ਉਦੋਂ ਦਾ ਜਿਹੜਾ ਸੇਠ ਸੀਗਾ ਟੋਡਰਮੱਲ, ਬਹੁਤ ਅਮੀਰ ਉਹ ਮਤਲਬ ਸੇਠ ਸੀਗਾ, ਉਹਨੇ ਫਿਰ ਮੋਹਰਾਂ ਵਿਛਾ ਕੇ ਉਦੋਂ ਜਗ੍ਹਾ ਜਿਹੜੀ ਉਹ ਉੱਥੋਂ ਮੁੱਲ ਲਈ ਸੀਗੀ ਵੀ ਜਿੰਨੀ ਜਗ੍ਹਾ ਲੈਣੀ ਆ ਤੁਸੀਂ ਉੱਥੇ ਮੋਹਰਾਂ ਵਿਛਾਉਣੀਆਂ ਪੈਣਗੀਆਂ, ਉਹ ਵੀ ਖੜ੍ਹਵੀਆਂ। ਫਿਰ ਉਹਨੇ ਆਪਦਾ ਮਤਲਬ ਮੋਹਰਾਂ ਵਿਛਾ ਕੇ ਮਹਾਰਾਜ ਜਿਹੜੇ ਉਹਨਾਂ ਸੀਗੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦਿਆਂ ਦਾ ਉੱਥੇ ਸੰਸਕਾਰ ਕਰਿਆ ਸੀਗਾ। ਉਹਨਾਂ ਇਤਿਹਾਸ 'ਚ ਜ਼ਿਕਰ ਆਉਂਦਾ, ਉਹਨਾਂ ਦੀ ਵੰਸ਼ ਹੁਣ ਵੀ ਚੱਲਦੀ ਹੈ। ਉਹ ਹੁਣ ਵੀ ਲੰਗਰ ਲਾਉਣ ਆਉਂਦੇ ਆ, 27 ਤਰੀਕ ਤੱਕ ਉਹਨਾਂ ਦਾ ਲੰਗਰ ਸਰਹੰਦ ਲੱਗਿਆ ਹੁੰਦਾ। ਆਏ ਸਾਲ ਤੁਸੀਂ ਜਿਹੜੀ ਵੀਰੇ ਸੇਵਾ ਕਰਦੇ ਹੋ, ਇੱਥੇ ਆਪਣਾ ਗੁਰਦੁਆਰਾ ਬੁੱਢਾ ਸਰ ਦੇ ਸਾਹਮਣੇ ਲੰਗਰ ਲਾਉਂਦੇ ਨੇ ਮੁੰਡੇ, ਬਹੁਤ ਸੇਵਾਦਾਰ ਨੌਜਵਾਨ ਨੇ। ਤੁਹਾਡੀ ਸੇਵਾ ਸਫਲ ਆ, ਕਿਉਂਕਿ ਤੁਸੀਂ ਸਵੇਰੇ ਸਾਝਰੇ ਉੱਠ ਕੇ ਆਉਂਦੇ ਹੋ। ਬਸ ਕੋਸ਼ਿਸ਼ ਕਰਿਆ ਕਰੋ ਵੀ ਤੁਹਾਡੇ ਚਿਹਰਿਆਂ ਤੇ ਆਹ ਦਿਨਾਂ 'ਚ ਆਪਣੇ, ਤੁਹਾਨੂੰ ਮੈਂ ਅੱਗੇ ਵੀ ਕਹਿ ਕੇ ਹਟਿਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਤੁਸੀਂ ਸਾਰੇ ਸਮਝਦਾਰ ਹੋ ਵੀ ਇਹ ਸਿੱਖ ਇਤਿਹਾਸ ਦੇ ਸੋਗਮਈ ਆਪਣੇ ਦਿਨ ਨੇ। ਇਹਦੇ ਵਿੱਚ ਆਪਾਂ ਕੋਸ਼ਿਸ਼ ਕਰਿਆ ਕਰੋ ਵੀ ਜੋ ਤੁਸੀਂ ਸੇਵਾ ਕਰਦੇ ਹੋ, ਚਿਹਰਿਆਂ ਤੇ ਤੁਹਾਡੇ ਹਾਸਾ ਨਾ ਹੋਵੇ, ਤੁਹਾਡਾ ਅੰਦਰ ਭਿੱਜਿਆ ਹੋਵੇ ਇੱਕ ਤਰ੍ਹਾਂ ਦਾ ਮੋਹ ਦੇ ਨਾਲ, ਤੁਸੀਂ ਐਂ ਲੱਗੋ ਵੀ ਇਹ ਸਾਡੇ ਨਾਲ ਆਪਦੇ ਨਾਲ ਬੀਤੀ ਆ। ਕੋਈ ਵੀ ਜਦੋਂ ਸੇਵਾ ਕਰਨੀ ਆ, ਤਨੋਂ ਮਨੋਂ ਪੂਰੀ ਕਰਨੀ ਆ ਤੁਸੀਂ। ਕੋਈ ਜਿਹੜਾ ਬੰਦਾ ਮਾਈਕ ਤੇ ਬਹਿੰਦਾ, ਉਹਨੂੰ ਵੀ ਇਹ ਗੱਲ ਕਹਿ ਕੇ ਰੱਖੋ ਵੀ ਭਾਈ ਤੂੰ ਪੂਰੇ ਨਿਮਰਤਾ ਨਾਲ ਗੱਲ ਕਰਨੀ ਆ, ਕਿਸੇ ਨਾਲ ਗਰਮ ਨਹੀਂ ਹੋਣਾ। ਕੋਸ਼ਿਸ਼ ਕਰਿਆ ਕਰੋ ਵੀ ਜਿੰਨਾ ਕਿਸੇ ਪਾਠ ਕਰ ਸਕਦੇ ਹੋ ਉਹਨਾਂ ਦੀ ਯਾਦ 'ਚ, ਜਿੰਨਾ ਕੋਈ ਮੂਲ ਮੰਤਰ, ਕੋਈ ਵਾਹਿਗੁਰੂ ਵਾਹਿਗੁਰੂ ਕਰ ਸਕਦਾ, ਜਿਵੇਂ ਵੀ ਕੋਈ ਕਰ ਸਕਦਾ, ਉਸ ਹਿਸਾਬ ਨਾਲ ਸੇਵਾ ਕਰਿਆ ਕਰੋ। ਆਪਾਂ ਵੀ ਉਹੀ ਗੱਲ ਕਰਨੀ ਵਾ, ਪੁੰਨ ਖੱਟ ਕੇ ਜਾਣਾ, ਸੇਵਾ ਖੱਟ ਕੇ ਜਾਣਾ, ਨਾ ਕਿ ਆਪਾਂ ਪਾਪ। ਕਿਉਂਕਿ ਮੈਂ ਦੇਖਿਆ ਕਈ ਲੰਗਰਾਂ ਦੇ ਪਤਾ ਕੀ ਕਰਦੇ ਆ, ਮੈਂ ਹੁਣ ਚਲੋ ਤੁਸੀਂ ਤਾਂ ਵਧੀਆ ਤਰੀਕੇ ਨਾਲ ਚੱਲਦੇ ਹੋ, ਵਿੱਚ ਆਜੋ ਜੀ ਲੈਚੀਆਂ ਵਾਲੀ ਚਾਹ ਬਣ ਗਈ ਜੀ, ਗਰਮ ਗਰਮ ਜਲੇਬੀਆਂ ਜੀ, ਫਲਾਨਾ ਜੀ, ਉਹ ਜੀ, ਆਹ ਜੀ। ਵੈਸੇ ਤਾਂ ਮਿੱਠਾ ਬੰਦ ਆ ਸਾਰੇ, ਕੋਈ ਬਣਾਉਂਦਾ ਨਹੀਂ, ਵੈਸੇ ਮੇਰੇ ਮੂੰਹੋਂ ਚਲੋ ਨਿਕਲ ਗਈ ਗੱਲ ਵੀ ਕਹਿ ਦਿੰਦੇ ਆ ਵੀ ਅੱਜ ਗੋਭੀ ਦਾ ਆਇਆ ਜੀ ਸਬਜ਼ੀ ਬਣੀ ਆ ਫਲਾਨਾ, ਉਹ ਗੱਲਾਂ ਚੌੜ ਚ ਆ ਜਾਂਦੀਆਂ ਨੇ। ਕਿਉਂਕਿ ਇਹ ਆਪਣਾ ਕੋਈ ਖੁਸ਼ੀ ਦੇ ਲੰਗਰ ਤਾਂ ਹੈ ਨਹੀਂ, ਇਹ ਤਾਂ ਆਪਾਂ ਇੱਕ ਤਰ੍ਹਾਂ ਨਾਲ ਸੇਵਾ ਕਰ ਰਹੇ ਹਾਂ, ਕਿਉਂਕਿ ਬਹੁਤ ਜ਼ਿਆਦਾ ਸਿੱਖ ਇਤਿਹਾਸ ਦੇ ਇਹ ਜਿਹੜੇ ਉਹ ਨੇ ਗੌਰਵਮਈ ਆਪਣਾ ਇਤਿਹਾਸ ਆ, ਆਪਾਂ ਉਹਨੂੰ ਦਾਗ ਨਾ ਲਾਈਏ। ਕਿਉਂਕਿ ਜੇ ਤੁਸੀਂ ਵਧੀਆ ਤਰੀਕੇ ਨਾਲ ਲੋਕਾਂ ਨੂੰ ਮਤਲਬ ਉਹਨਾਂ ਨਾਲ ਸਤਿਕਾਰ ਨਾਲ ਬੋਲੋਗੇ ਤਾਂ ਤੁਹਾਡੇ ਕੋਲੇ ਖੜ੍ਹ ਕੇ ਸੰਗਤ ਛਕ ਕੇ ਤੁਹਾਨੂੰ ਅਸੀਸਾਂ ਦੇ ਕੇ ਜਾਣਗੇ ਉਹ ਵੀ ਹਾਂ ਯਾਰ ਸੇਵਾਦਾਰ ਹੈ ਕੁਛ। ਜੇ ਤੁਸੀਂ ਆਪਾਂ ਕੋਈ ਚੌੜ ਚਪਾਟਾ ਕਰਨ ਵਾਲੇ ਵਿੱਚ ਬੋਲੀ ਜਾਂਦੇ ਆ, ਤੁਸੀਂ ਕਦੇ ਵੀ ਨੋਟ ਕਰ ਲਿਓ, ਰੋਡ ਤੇ ਕੋਈ ਗੱਡੀ ਛੇਤੀ ਖੜਾਊਗਾ ਹੀ ਨਹੀਂ।
ਵੀ ਜਿਹਨਾਂ ਦੀ ਬੋਲਬਾਣੀ ਨਹੀਂ ਠੀਕ ਹੈਗੀ ਯਾਰ, ਉਹ ਕੀ ਕਿਸੇ ਨੂੰ ਸਿਖਾ ਦੇਣਗੇ, ਕੀ ਇਹਨਾਂ ਕੋਲੇ ਹੋਣਾ। ਕੋਸ਼ਿਸ਼ ਕਰਿਆ ਕਰੋ ਵੀ ਉਹ ਰੱਬ ਦਾ ਨਾਮ ਵੀ ਤੁਹਾਡਾ ਉਨਾ ਟਾਈਮ ਤੁਸੀਂ ਛੱਡ ਦਿਆ ਕਰੋ, ਹਾਸਾ ਮਖੌਲ ਛੱਡ ਦਿਓ, ਗੱਲਾਂ ਬਾਤਾਂ ਛੱਡ ਦਿਓ ਵੀ ਰੋਜ਼ ਹੀ ਗੱਲਾਂ ਮਾਰਨੀਆਂ ਨੇ ਆਪਾਂ। ਕੋਸ਼ਿਸ਼ ਕਰਿਆ ਕਰੋ ਵੀ ਸੇਵਾ ਨੂੰ ਸੇਵਾ ਸਮਝ ਕੇ ਕਰਿਆ ਕਰੋ। ਤੁਹਾਡਾ ਧੰਨਵਾਦ ਆ ਜਿਹੜੇ ਮੁੰਡੇ ਸੇਵਾਦਾਰ ਆਏ ਸਾਲ ਸੇਵਾ ਲਾਉਂਦੇ ਨੇ ਜੀ। ਮੁੰਡੇ ਸਵੇਰੇ ਸਾਝਰੇ ਲੱਗ ਜਾਂਦੇ ਨੇ, ਫਿਰ ਸ਼ਾਮ ਨੂੰ ਲੰਗਰ ਚੱਲਦਾ ਚਾਹ ਦਾ ਤੇ ਨਾਲ ਜੋ ਵੀ ਰਸ ਵਗੈਰਾ ਇਹ ਦਿੰਦੇ ਨੇ ਰਾਹਗੀਰਾਂ ਨੂੰ। ਤੇ ਉਸ ਤੋਂ ਇਲਾਵਾ ਫਿਰ 3 ਦਿਨ ਕੁਲਵਿੰਦਰ ਚੱਲਦਾ ਪ੍ਰਸ਼ਾਦਾ ਜੀ, 3 ਦਿਨ ਪ੍ਰਸ਼ਾਦਾ ਚੱਲੂਗਾ ਜੀ, ਕਿਉਂਕਿ ਸੰਗਤ ਆ ਜਿਹੜੀ ਉਹ ਜਦੋਂ ਸਭਾ ਤੋਂ ਵਾਪਸ ਆਉਂਦੀ ਆ ਤਾਂ ਨੇੜੇ ਤੇੜੇ ਲੰਗਰ ਦੀ ਵਿਵਸਥਾ ਕਈ ਵਾਰੀ ਨਹੀਂ ਹੁੰਦੀ, ਸੰਗਤ ਕਿੱਥੋਂ ਕਿੱਥੋਂ ਚੱਲਿਆ ਕਿਸੇ ਦੇ ਮੂੰਹ ਜਿਹੜਾ ਅੰਨ ਪੈਂਦਾ, ਸੋ ਸੇਵਾ ਕਰਦੇ ਨੇ। ਬਹੁਤ ਧੰਨਵਾਦ ਜੋ ਵੀ ਸੇਵਾਦਾਰ ਜਿੱਥੇ ਵੀ ਸੇਵਾ ਕਰ ਰਿਹਾ, ਸਭ ਨੂੰ ਮਾਲਕ ਸੁਮੱਤ ਬਖਸ਼ੇ, ਗੁਰਸਿੱਖੀ ਜੀਵਨ ਬਖਸ਼ੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।